ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਰੈਕਟਰ ਦੇਖੋ ਤੁਸੀਂ, ਪੂਰਾ ਖਤਮ ਹੋ ਗਿਆ। ਉਹਨੂੰ ਦੇਖ ਕੇ ਲੱਗਦਾ ਨਹੀਂ ਕਿ ਜਿਹੜੇ ਇੱਥੇ ਚਲਾਉਣ ਵਾਲੇ ਹੋਊਗੇ ਉਹ ਬਚੇ ਹੋਊਗੇ, ਪਰ ਨਹੀਂ ਜੀ, ਕੋਈ ਘਬਰਾਉਣ ਦੀ ਲੋੜ ਨਹੀਂ, ਸਾਰੇ ਬਚ ਗਏ ਆ। ਠੀਕ ਹੈ ਜੀ। ਇਹ ਟਰੈਕਟਰ ਰਾਤੀ 2:30 ਵਜੇ ਇੱਥੇ ਆ ਕੇ ਖੜ੍ਹੇ ਹੋਏ ਸੀਗੇ। ਇਹ ਵੀਰ ਦਸਾਂਝ ਕਲਾਂ ਤੋਂ ਤੂੜੀ ਦੀਆਂ ਤਿੰਨ ਟਰਾਲੀਆਂ ਸੇਵਾ ਦੇ ਵਿੱਚ ਲੈ ਕੇ ਆਏ ਸੀ। ਤੁਸੀਂ ਦੇਖਿਆ, ਟਰੈਕਟਰ ਵੀ ਪੂਰਾ ਖਤਮ ਕਰਤਾ ਤੇ ਟਰਾਲੀ ਵੀ। ਆਹ ਟਰੱਕ ਵਾਲੇ ਨੇ ਪਿੱਛੋਂ ਇੰਨੀ ਤੇਜ਼ ਲਿਆ ਕੇ ਸਾਈਡ ਮਾਰੀ, ਤਿੰਨਾਂ ਟਰਾਲੀਆਂ ਦਾ, ਟਰੈਕਟਰਾਂ ਦਾ ਇਹਨੇ ਨੁਕਸਾਨ ਕੀਤਾ ਰਾਤੀ। ਤੇ ਇੰਨਾ ਸ਼ੁਕਰ ਆ ਕਿ ਵੀਰ ਚਾਹ ਪੀਣ ਦੇ ਲਈ ਢਾਬੇ 'ਤੇ ਰੁਕੇ ਹੋਏ ਕਰਕੇ ਇਹਨਾਂ ਦੀ ਜਾਨ ਬਚ ਗਈ, ਕਿਸੇ ਦੇ ਕੋਈ ਸੱਟ ਚੋਟ ਨਹੀਂ ਲੱਗੀ। ਕਹਿੰਦੇ ਹੁੰਦੇ, ਯਾ ਕੋ ਰਾਖੇ ਸਾਈਆਂ, ਮਾਰ ਸਕੇ ਨਾ ਕੋਈ। ਠੀਕ ਹੈ ਜੀ। ਤੇ ਸੇਵਾ ਕਰਦੇ ਆ ਬਹੁਤ ਹੀ ਵੀਰਾਂ ਦੀਆਂ ਯਾਰ ਇੱਦਾਂ ਦੀਆਂ ਵੀਡੀਓ ਸਾਹਮਣੇ ਆ ਰਹੀਆਂ ਆ। ਬਹੁਤ ਨੁਕਸਾਨ ਹੋ ਰਿਹਾ ਵੀਰਾਂ ਦਾ ਘਰੋਂ ਸੇਵਾ ਕਰਨ ਨਿਕਲਿਆਂ ਦਾ। ਤੇ ਪਲੀਜ਼ ਇਹਨਾਂ ਦੇ ਨਾਲ ਵੀ ਜ਼ਰੂਰ ਖੜ੍ਹਿਓ। ਵੀਰ ਕਹਿੰਦੇ, ਯਾਰ ਅਸੀਂ ਤਾਂ ਪਿੰਡੋਂ ਟਰੈਕਟਰ ਵੀ ਕਿਸੇ ਦਾ ਮੰਗ ਕੇ ਲਿਆਏ ਸੀਗੇ ਵੀ ਸੇਵਾ ਲੈ ਕੇ ਜਾਣੀ ਆ ਤੂੜੀ ਜਾਨਵਰਾਂ ਲਈ, ਤੇ ਸਾਡਾ ਕਹਿੰਦੇ ਇਹ ਹੁਣ ਨੁਕਸਾਨ ਹੋ ਗਿਆ। ਜਿਹਦਾ ਟਰੈਕਟਰ ਆ, ਹੁਣ ਤਾਂ ਸਾਡੇ ਤੋਂ ਨੁਕਸਾਨ ਭਰਨਾ ਹੀ ਪੈਣਾ ਸਾਨੂੰ, ਪਰ ਇਹਨਾਂ ਵੀਰਾਂ ਦੇ ਜ਼ਰੂਰ ਨਾਲ ਖੜ੍ਹਿਓ, ਮੇਰੀ ਹੱਥ ਜੋੜ ਕੇ ਬੇਨਤੀ ਆ। ਔਰ ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਾਰਿਆਂ ਤੱਕ ਵੀਡੀਓ ਪਹੁੰਚੇ ਤੇ ਇਹਨਾਂ ਵੀਰਾਂ ਦੀ ਕੋਈ ਨਾ ਕੋਈ ਮਦਦ ਕਰਨ ਲਈ ਜ਼ਰੂਰ ਖੜ੍ਹਾ ਹੋਵੇ।